ਸੁਣੋ ਤੁਸੀਂ ਵੀ ਤੁਸੀਂ ਕਹਿੰਦੇ ਨਾ ਵੀ ਇਹਦੇ ਕੋਲ ਸਬੂਤ ਨਹੀਂ ਹੈਗਾ ਕੋਈ ਵੀ ਹੈਗਾ, ਸਬੂਤ ਸਬੂਤ ਤੁਹਾਨੂੰ ਮੈਂ ਦੇਣਾ, ਮੈਂ ਦੇਣਾ ਸਬੂਤ।
ਉਹ ਸਾਰਾ ਓ ਯਾਰ
ਮੈਂ ਜਦੋਂ ਦਾ ਅੰਮ੍ਰਿਤਪਾਨ ਕੀਤਾ ਨਾ।
ਲੋੜ ਨਹੀਂ ਸਬੂਤ ਦੇਣ ਦੀ।
ਜਨਾਬ
ਠੀਕ ਹੈ ਜੀ, ਤੁਸੀਂ ਕਾਰਵਾਈ ਕਰੋਗੇ?
ਇਹ ਸਾਰੇ ਸਬੂਤ
ਤੁਸੀਂ ਕਰੋਗੇ ਕਾਰਵਾਈ?
ਇੱਕ ਮਿੰਟ, ਇੱਕ ਇੱਕ ਜਨਾਬ ਜੀ।
ਸਬੂਤ ਦੇ ਦੇਣਾ ਤੁਹਾਨੂੰ।
ਆਹੋ, ਆਹੋ, ਦੋ ਜਵਾਬ ਦਾ।
ਮੌਤ ਦਾ ਡਰ ਹੀ ਨਹੀਂ ਮੈਨੂੰ ਮੌਤ ਦਾ ਡਰ ਹੀ ਨਹੀਂ ਆ। ਮੈਂ ਜਦੋਂ ਦਾ ਅੰਮ੍ਰਿਤਪਾਨ ਕੀਤਾ, ਮੈਂ ਅੱਠ ਅੱਠ ਟੈਂਕੇ ਲੱਗੇ ਮੇਰੇ ਸਿਰ 'ਚ। ਮੇਰਾ ਬੇਟਾ ਖੁਦ ਪੀਂਦਾ, ਮੈਂ ਸਬੂਤ ਦੇਣਾ। ਕੱਢ ਦੇ ਇੱਥੋਂ, ਕੱਟੋ ਪਰਚਾ।
ਹੁਣ ਇਹ ਤੋਂ ਬਾਅਦ ਕੀ ਹੋਣਾ?
ਆਹ ਵੇਖੋ ਸਬੂਤ, ਆਹ ਸਬੂਤ ਵੇਖੋ, ਅੱਠ ਟੈਂਕੇ ਵੇਖੋ, ਅੱਠ ਟੈਂਕੇ ਸਿਰ ਤੇ ਹੈਗਾ ਸਬੂਤ ਤੁਹਾਡੇ ਮੇਰੇ ਕੋਲ ਹੈਗਾ।
ਗੱਲ ਗੱਲ ਸੁਣੋ।
ਫਿਰ ਕਰੋ ਨਾ, ਕਿਉਂ ਨਹੀਂ ਹੋ ਰਹੀ ਕਾਰਵਾਈ?
ਓਏ ਇੱਕ ਖੁੱਲਿਆ, ਓਏ ਇੱਕ ਮਿੰਟ।
ਫਿਰ ਮੈਂ ਪੁਲਿਸ ਵਾਲਿਆਂ ਦੀ ਪੁਲਿਸ ਵਾਲਿਆਂ ਦੀ ਵੀਡੀਓ ਦੇ ਦਿੰਦਾ ਵੀ ਇੱਥੋਂ ਖੜਦੇ, ਸਾਡੇ ਬਡਾਲੇ ਖੜਦੇ ਆ।
ਤੁਹਾਡੇ ਮਜੀਠੇ ਦੇ ਵਿੱਚ, ਖਾਸ਼ਾਪਤੀ ਦੇ ਵਿੱਚ ਇੰਨਾ ਚਿੱਟਾ ਵੇਖਦਾ ਵੀ ਲੈਣ ਲੱਗੀ ਹੁੰਦੀ ਆ। ਇੱਕ ਬੰਦਾ ਜਿਹੜਾ ਨਾ ਦੂਜੇ ਕੋਲ ਚੱਲ ਜਾਂਦਾ, ਦੂਜੇ ਵਾਪਸ ਨਹੀਂ ਜਾ ਸਕਦਾ, ਅਗਲੇ ਕੋਲ ਲਊ ਹਨਾ।
ਉਹ ਨਹੀਂ ਪਤਾ
ਤੇ ਉਹਨੂੰ ਕਿਸ ਨੂੰ ਪਤਾ ਨਹੀਂਗਾ, ਨਹੀਂ ਪਤਾ, ਪੁਲਿਸ ਨੂੰ ਪਤਾ ਵੀ ਕੱਲੇ ਕੱਲੇ ਨੂੰ ਪਤਾ ਵੀ।
ਉਹ ਨਹੀਂ ਇਹਨਾਂ ਨੂੰ ਪਤਾ।
ਸਰਪੰਚ ਬੈਠੇ ਆ, ਇਲਾਕੇ ਦੇ ਪਤਵੰਤੇ ਬੈਠੇ ਆ, ਸ਼ਰੇਆਮ ਜਿਹੜੀਆਂ ਗੰਦੀਆਂ ਗਾਲਾਂ ਮਾਵਾਂ ਦੀਆਂ, ਭੈਣਾਂ ਦੀਆਂ, ਧੀਆਂ ਦੀਆਂ ਕੱਢ ਕੇ, ਜੇ ਉਹਨੇ ਛਾਤੀ ਤੇ ਹੱਥ ਮਾਰ ਕੇ ਗੱਲ ਆਖੀ ਹੈ ਕਿ ਜੋ ਹੁੰਦਾ ਕਰ ਲੋ, ਮੈਂ ਇਦਾਂ ਹੀ ਕਰਨਾ, ਜੇ ਜੇ ਤੁਸੀਂ ਕਰਨਾ ਤੇ ਪੰਜਾਹ ਹਜ਼ਾਰ ਰੁਪਇਆ ਮੈਨੂੰ ਮਹੀਨਾ ਦੇਈ ਚੱਲੋ, ਮੈਂ ਬੰਦ ਕਰ ਦੇਣੀ ਹੈ। ਜੀ ਜੀ।
ਨਸ਼ਿਆਂ ਵਿਰੁੱਧ ਯੁੱਧ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਨਸ਼ਿਆਂ ਦੇ ਵਿਰੁੱਧ ਯੁੱਧ ਇਹ ਤੇ ਸਾਰਿਆਂ ਨੂੰ ਪਤਾ ਹੀ ਹੈ ਵੀ ਇਹ ਪੋਸਟਰ, ਇਹਦੇ ਬੈਨਰ ਲਾਏ ਜਿਹੜੇ ਆ, ਉੱਥੋਂ ਤੱਕ ਹੀ ਗੱਲ ਸੀਮਿਤ ਹੈ। ਜੇ ਸਰਕਾਰ ਸੱਚਮੁੱਚ ਜਾਗਦੀ ਹੈ, ਸੁਹਿਰਦ ਹੁੰਦੀ ਹੈ ਇਹ ਮਸਲੇ ਉੱਤੇ, ਪੰਜਾਬ ਦਾ ਮੁੱਖ ਮੰਤਰੀ ਦਿੱਲੀ ਜਾ ਕੇ ਭੰਗੜੇ ਪਾ ਰਿਹਾ, ਇੱਥੇ ਲੋਕ ਜਿਹੜੇ ਆ ਨਸ਼ੇ ਦੇ ਨਾਲ ਮਰ ਰਹੇ ਆ। ਆਮ ਕੋਈ ਬੰਦਾ ਇਹਦੇ ਖਿਲਾਫ ਆਵਾਜ਼ ਵੀ ਚੁੱਕਦਾ ਹੈ ਤੇ ਉਹਨੂੰ ਇਹ ਵੀ ਨਹੀਂ ਪਤਾ ਕਿ ਮੈਂ ਕੰਮ ਤੇ ਜਾ ਰਿਹਾ, ਮੈਂ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ। ਵੇਖੋ,
ਤੁਸੀਂ ਕਹਿੰਦੇ ਨਾ ਵੀ ਇਹਦੇ ਕੋਲ ਸਬੂਤ ਨਹੀਂ ਹੈਗਾ ਕੋਈ ਵੀ ਹੈਗਾ, ਸਬੂਤ ਸਬੂਤ ਤੁਹਾਨੂੰ ਮੈਂ ਦੇਣਾ, ਮੈਂ ਦੇਣਾ ਸਬੂਤ।
ਉਹ ਸਾਰਾ
ਮੈਂ ਜਦੋਂ ਦਾ ਅੰਮ੍ਰਿਤਪਾਨ ਕੀਤਾ ਨਾ।
ਲੋੜ ਨਹੀਂ ਸਬੂਤ ਦੇਣ ਦੀ।
ਜਨਾਬ
ਠੀਕ ਹੈ ਜੀ, ਤੁਸੀਂ ਕਾਰਵਾਈ ਕਰੋਗੇ?
ਇਹ ਸਾਰੇ ਸਬੂਤ
ਤੁਸੀਂ ਕਰੋਗੇ ਕਾਰਵਾਈ?
ਇੱਕ ਮਿੰਟ, ਇੱਕ ਇੱਕ ਜਨਾਬ ਜੀ।
ਸਬੂਤ ਦੇ ਦੇਣਾ ਤੁਹਾਨੂੰ।
ਆਹੋ, ਦੋ ਜਵਾਬ ਆਹੋ, ਦੋ ਜਵਾਬ ਦਾ।
ਮੌਤ ਦਾ ਡਰ ਹੀ ਨਹੀਂ, ਮੈਨੂੰ ਮੌਤ ਦਾ ਡਰ ਹੀ ਨਹੀਂ ਆ। ਮੈਂ ਜਦੋਂ ਦਾ ਅੰਮ੍ਰਿਤਪਾਨ ਕੀਤਾ, ਮੈਂ ਅੱਠ ਅੱਠ ਟੈਂਕੇ ਲੱਗੇ ਮੇਰੇ ਸਿਰ 'ਚ। ਮੇਰਾ ਬੇਟਾ ਖੁਦ ਪੀਂਦਾ, ਮੈਂ ਸਬੂਤ ਦੇਣਾ। ਕੱਢ ਦੇ ਇੱਥੋਂ, ਕੱਟੋ ਪਰਚਾ।
ਹੁਣ ਇਹ ਤੋਂ ਬਾਅਦ ਕੀ ਹੋਣਾ?
ਆਹ ਵੇਖੋ ਸਬੂਤ, ਆਹ ਸਬੂਤ ਵੇਖੋ, ਅੱਠ ਟੈਂਕੇ ਵੇਖੋ, ਅੱਠ ਟੈਂਕੇ ਸਿਰ ਤੇ ਹੈਗਾ ਸਬੂਤ ਤੁਹਾਡੇ ਮੇਰੇ ਕੋਲ ਹੈਗਾ।
ਗੱਲ ਗੱਲ ਸੁਣੋ।
ਫਿਰ ਕਰੋ ਨਾ, ਕਿਉਂ ਨਹੀਂ ਹੋ ਰਹੀ ਕਾਰਵਾਈ?
ਓਏ ਇੱਕ ਖੁੱਲਿਆ, ਓਏ ਇੱਕ ਮਿੰਟ।
ਫਿਰ ਮੈਂ ਪੁਲਿਸ ਵਾਲਿਆਂ ਦੀ ਪੁਲਿਸ ਵਾਲਿਆਂ ਦੀ ਵੀਡੀਓ ਦੇ ਦਿੰਦਾ ਵੀ ਇੱਥੋਂ ਖੜਦੇ, ਸਾਡੇ ਬਡਾਲੇ ਖੜਦੇ ਆ।
ਗੱਲ ਸੁਣ
ਠੀਕ ਹੈ ਜੀ, ਇੱਕ ਮਿੰਟ ਯਾਰ, ਗੱਲ ਤੇ ਕਰਨ ਦੇ। ਸੱਚ ਬੋਲਣ ਡਿਆ ਮੈਂ, ਮੈਂ ਸੱਚ ਬੋਲਣ ਡਿਆ ਨਾ। ਵਰਦੀ ਜਾਂਦੇ ਗੱਡੀਆਂ ਦੀ ਵਰਦੀ ਵਰਦੀ ਗੱਡੀ 'ਚ ਟੰਗੀ ਆ, ਗਾੜੀ ਜਾਂਦੇ ਆ, ਫੜਦੇ ਸਮਾ ਕੇ ਗਾਂਹ ਲਾ ਕੇ ਜਾਂਦੇ। ਉਦੋਂ ਪੁਲਿਸ ਕਿੱਥੇ ਆ? ਉਦੋਂ ਕਿਉਂ ਨਹੀਂ ਕਾਰਵਾਈ ਹੁੰਦੀ ਉਹਨਾਂ ਤੇ? ਛੱਤਰ ਖਾਣ ਡੇ ਆ, ਰੋਟੀ ਪਾਣੀ ਬੰਦ ਹੋਇਆ ਸਾਡਾ ਘਰੋਂ।
ਉਹ ਗੱਲ ਸੁਣ।
ਅੱਠ ਟੈਂਕੇ ਲੱਗੇ ਮੇਰੇ ਸਿਰ 'ਚ, ਸਾਨੂੰ ਪਤਾ ਨਾ ਪੀਂਦੇ ਕਈ ਕਈ ਰੱਖਦੇ ਆ ਵੀ ਪਰਸੋਂ ਰੱਖਦੇ ਆ।
ਮਨਪ੍ਰੀਤ ਸਿੰਘ, ਮਨਪ੍ਰੀਤ ਸਿੰਘ।
ਇਹ ਆ ਤੁਹਾਡਾ ਪ੍ਰਧਾਨ?
ਨਹੀਂ ਨਹੀਂ, ਮਨਪ੍ਰੀਤ ਸਿੰਘ।
ਆ ਜਾਂਦਾ ਇੱਥੇ।
ਕਿਹਨੇ ਕਿਹਾ?
ਐਸਐਚਓ ਤੁਹਾਡੇ ਨੇ। ਆ ਫੋਨ ਨੰਬਰ ਮੇਰੇ ਕੋਲ ਹੈਗਾ, ਜਾਂ ਵੇਖ ਲਓ ਨਾ।
ਕਿੱਥੇ ਅਸੀਂ
ਉਹ ਬਦਲ ਗਿਆ ਪਹਿਲੇ
ਆਹੋ, ਬਦਲ ਗਿਆ ਉਹਨਾਂ ਦੇ, ਬਦਲ ਗਿਆ ਉਹ।
ਇਸੇ ਕਰ ਹਰ ਘਰ ਦੀ ਕਹਾਣੀ ਹੈ। ਜਿਹੜੇ ਆ ਜਿਹੜਾ ਮਸਲਾ ਆ, ਤਾਂ ਹੀ ਸਿੱਧੇ ਹੋ ਕੇ ਲੋਕ ਤੁਰੇ ਆ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਕਰਾਂਗੇ ਇੱਥੇ ਆਪਰੇਸ਼ਨ। ਜੇ ਨਾ ਹੋਊਗਾ ਤਾਂ ਫਿਰ ਗੱਲ ਕਰਿਓ ਨਾ। ਟਾਈਮ ਤੇ ਦੇਣਾ ਹੀ ਪੈਣਾ। ਹੁਣ ਇਦਾਂ ਤੇ ਕੋਈ ਇਹਦਾ ਮਸਲੇ ਦਾ ਹੱਲ ਨਹੀਂ ਹੈਗਾ। ਹੁਣ ਏਦਾਂ ਕੀ ਕਰਾਂਗੇ?
ਤੇ ਉਤਰਾ ਤੁਹਾਡੇ ਤੱਕ ਗੱਲ ਪਹੁੰਚਾਉਣ ਦਾ ਗੱਲ ਕੋਈ ਨਹੀਂ।
ਨਹੀਂ ਨਹੀਂ, ਕਿਉਂ ਨਹੀਂ ਹੈਗਾ? ਦੱਸੋ ਤੁਸੀਂ, ਮੇਰੇ ਕੋਲ ਜਦੋਂ ਮਰਜ਼ੀ ਆਓ।
ਤੁਹਾਡੇ ਤੁਹਾਡੇ ਤੱਕ ਪਹੁੰਚੇ ਨੇ।
ਕੋਈ ਟਾਈਮ ਦੋ ਸਾਨੂੰ, ਬੈਠੇ ਰਹਿਣ ਤੋਂ, ਇੱਥੇ ਨੂੰ ਚੁੱਕ ਕੇ ਲਾ ਦਿਓ, ਫਿਰ ਅਸੀਂ ਉੱਠਾਂਗੇ।
ਇਹ ਬਿਲਕੁਲ ਏਦਾਂ ਕਿੱਦਾਂ ਹੁੰਦੀ? ਮੇਰੀ ਗੱਲ ਸੁਣੋ ਨਾ।
ਫਿਰ ਰਹਿਣ ਦੋ ਯਾਰ, ਬੈਠੇ ਰਹੋ ਕਿ ਸਾਨੂੰ ਕੁੜੀਆਂ ਦੀਆਂ ਗਾਲਾਂ ਕੱਢੀਆਂ, ਤਿੰਨ ਜਾਣੇ ਗਏ ਅੰਦਰ। ਜੇ ਇੱਦਾਂ ਕਰੋ ਯਾਰ, ਤੁਸੀਂ ਨਾਲ ਜਾਣ, ਤੁਹਾਨੂੰ ਜੇ ਕੋਈ ਕੱਢੇ ਗਾਲਾਂ ਤੇ ਕੀ ਵੀ ਤੁਹਾਡੇ ਨਾਲ? ਅਸੀਂ ਤਿੰਨ ਜਾਣੇ ਗਏ, ਸਰਪੰਚ ਸਾਡੇ ਨਾਲ ਆ, ਇਹਨੇ ਕੁੜੀਆਂ ਦੀਆਂ ਗਾਲਾਂ ਸਾਨੂੰ ਕੱਢੀਆਂ।
ਇਹ ਠੋਕਾਂਗੇ।
ਇਹ ਤਾਂ ਤਿੰਨ ਸੌ ਸੱਤ ਦਾ ਪਰਚਾ ਦੋ, ਉਹਨਾਂ ਤੇ ਅਸੀਂ ਨਹੀਂ ਉੱਠਣਾ ਇੱਥੋਂ।
ਬਜ਼ੁਰਗੋ, ਤਿੰਨ ਸੌ ਸੱਤ ਦਾ ਪਰਚਾ ਇਦਾਂ ਇਦਾਂ ਥੋੜਾ ਇਹਦਾ ਤਿੰਨ ਸੌ ਸੱਤ ਦਾ ਪਰਚਾ ਦੇ ਜਿਹੜਾ ਬਣਦਾ ਵੀ
ਇੱਕ ਮਹਾਰਾਜ ਇੱਕ ਬੰਨੇ ਸਾਡੇ ਨਿਆਣੇ ਸਾਡੇ ਗੱਜ ਪਰਨਾ ਪਾਉਣੇ ਸਮੈਲ ਪਿਆ ਕੇ ਇਹਦਾ ਗਲ ਪਾਉਂਦੇ ਇੱਕ ਅਸੀਂ ਝੀਕ ਲੈਂਦੇ ਨਾ।
ਮਾੜੀ ਗੱਲ ਹੈ।
ਹੈ ਰਾਤ ਨੂੰ ਸਾਨੂੰ ਪਤਾ ਸਾਡੇ ਨਿਆਣਾ ਕਿਹੜੇ ਗਲ ਘੁੱਟ ਦੇਣਾ, ਅਸੀਂ ਦੁਖੀ ਹੋਏ ਆ।
ਔਖੇ ਔਖੇ ਸਾਰੇ।
ਸਾਡਾ ਜੀਣਾ ਨਹੀਂ, ਜੀਣਾ ਜੀਣਾ ਕੋਈ ਨਹੀਂ ਗਾ ਸਾਡਾ ਜੀ। ਕਿਹੜਾ ਹੁਣੇ ਬਾਹਰ ਨਿਕਲ ਮੱਕੀ ਇੱਥੇ।
ਨਹੀਂ, ਮਾੜੀ ਗੱਲ ਹੈ।
ਹੈਂ? ਆਹੋ, ਸਾਡਾ ਜੀਣਾ ਕਾਹਦਾ ਵਾ?
ਲਾ ਕੇ ਮਾਰਤਾ ਮੁੰਡਾ ਇਹਨੇ।
ਅਸੀਂ ਨਹੀਂ ਜਾਣਾ ਕਿਤੇ।
ਜ਼ਿਆਦਾ ਵਿਕਣ ਨਹੀਂ ਆ। ਤੁਹਾਡੇ ਮਜੀਠੇ ਦੇ ਵਿੱਚ, ਖਾਸ਼ਾਪਤੀ ਦੇ ਵਿੱਚ ਇੰਨਾ ਚਿੱਟਾ ਵੇਖਦਾ ਵੀ ਲੈਣ ਲੱਗੀ ਹੁੰਦੀ ਆ। ਇੱਕ ਬੰਦਾ ਜਿਹੜਾ ਨਾ ਦੂਜੇ ਕੋਲ ਚੱਲ ਜਾਂਦਾ, ਦੂਜੇ ਵਾਪਸ ਨਹੀਂ ਜਾ ਸਕਦਾ, ਅਗਲੇ ਕੋਲ ਲਊਗਾ ਹਨਾ। ਤੇ ਪੁਲਿਸ ਨੂੰ ਪਤਾ ਨਹੀਂਗਾ, ਨਹੀਂ ਪਤਾ, ਪੁਲਿਸ ਨੂੰ ਪਤਾ ਵੀ ਕੱਲੇ ਕੱਲੇ ਨੂੰ ਪਤਾ ਵੀ
ਉਹ ਨਹੀਂ ਇਹਨਾਂ ਨੂੰ ਪਤਾ।
ਪਤਾ ਕਿਹੜੀ ਗੱਲ ਦਾ ਨਹੀਂ, ਤੁਸੀਂ ਕਿਉਂ ਵੱਖਰੀ ਜੀ ਗੱਲ ਕਰਦੇ ਆ? ਅਸੀਂ ਤੁਹਾਡੇ ਨਾਲ ਆ। ਤੁਸੀਂ ਟਾਈਮ ਜੇ ਨਾ ਆਪਰੇਸ਼ਨ
ਅਸੀਂ ਟਾਈਮ ਦਾ ਦੇਈਏ, ਤੁਸੀਂ ਟਾਈਮ ਦੋ, ਅਸੀਂ
ਟਾਈਮ ਨਹੀਂ ਦੇਣਾ ਅਸੀਂ ਅਸੀਂ ਸਾਨੂੰ ਕਰੋ ਕੰਮ ਕਰੋ, ਅਸੀਂ ਉੱਠ ਜਾਂਗੇ ਮੁੜ ਕੇ।
ਐਸੇ ਹਫ਼ਤੇ ਦੇ ਵਿੱਚ ਕੰਮ ਇਹਨਾਂ ਦਾ।
ਤੁਸੀਂ ਲਓ ਤੇ ਟਾਈਮ
ਇਹਨੂੰ ਇਹਨੂੰ ਫੜੋ ਤੇ ਫੇਰ ਟਾਈਮ ਹੀ ਟਾਈਮ ਹੈ।
ਕਾਰਵਾਈ ਅਸੀਂ ਤਾਂ ਤੁਹਾਨੂੰ ਟਾਈਮ ਦਿੱਤਾ
ਜੀ। ਤਾਂ ਕਾਰਵਾਈ, ਤੁਸੀਂ ਵੀ ਸਿਆਣੇ ਜੀ, ਇਦਾਂ ਕੀ ਕਾਰਵਾਈ ਕਰ ਦਈਏ ਦੱਸੋ ਤੁਸੀਂ?
ਅੰਦਰ ਤੇ ਵੜੀ ਆ, ਅੰਦਰ ਤੇ ਅੰਦਰ ਤੇ ਆ ਵੜੀ ਆ ਉਹ।
ਹੋਊਗਾ ਆਪਰੇਸ਼ਨ, ਹਾਂਜੀ।
ਅੰਦਰ ਵੜੀ ਆਪ ਜਿੰਦਰਾ ਬਾਹਰੋਂ ਮਾਰਿਆ।
ਅਰੇ ਹਫਤਾ ਨਹੀਂ ਹੋਇਆ ਇਹਨੇ ਮੁੰਡਾ ਟੀਕਾ ਲਾ ਕੇ ਮਾਰਤਾ, ਇੱਥੇ ਮਰਿਆ ਪਿਆ ਸੀਗਾ, ਉਹਦਾ ਨਹੀਂ ਪਤਾ ਤੁਹਾਨੂੰ?
ਆਓ ਆਓ, ਤਲਾਸ਼ੀ ਲੈਣੇ ਆਓ।
ਤਲਾਸ਼ੀ ਅਸੀਂ
ਨਾਲ ਤਾਂ ਜਾਣਾ ਆ, ਇਹ ਨਹੀਂ ਗੱਲ ਕੱਲਿਆਂ ਨੇ ਅਸੀਂ ਨਹੀਂ ਆਈ। ਆਓ ਨਾਲ।
ਅਸੀਂ ਮਹਾਰਾਜ ਗੱਲ ਸੁਣੋ।
ਆਏ ਅੱਗੇ ਕੁੜੀਆਂ ਦੀਆਂ ਗਾਲਾਂ ਲੈ ਕੇ ਆਏ, ਅਸੀਂ ਨਹੀਂ ਜਾਣਾ।
ਤੁਹਾਡੇ ਕੋਲ ਚੱਲ
ਜਦੋਂ ਮੈਂ ਆਇਆ ਨਾ, ਮੈਂ ਵੇਖੂੰਗਾ ਕਿਹੜੀ ਗੱਲ ਕਰਦਾ ਫਿਰ। ਸਮਝੇ ਜੀ ਗੱਲ ਨੂੰ? ਆਪਾਂ ਕੁਝ ਆਪਾਂ ਨੂੰ ਵੀ।
ਮੇਰਾ ਜਗਦੀਸ਼ ਸਿੰਘ।
ਅੱਜ ਸੜਕ ਦੇ ਵਿਚਕਾਰ ਜਿਹੜਾ ਤੁਸੀਂ ਧਰਨਾ ਲਗਾਇਆ, ਕਿਸ ਸੰਬੰਧ ਵਿੱਚ ਲਗਾਇਆ?
ਜੀ, ਤਾਂ ਸੜਕਾਂ ਤੇ ਧਰਨੇ ਲਾ ਕੇ ਬਹਿਣਾ ਇਹੋ ਜਿਹੀ ਭਰ ਗਰਮੀ ਦੇ ਵਿੱਚ, ਖਾਸ ਕਰਕੇ ਕੰਮਾਂ ਕਾਰਾਂ ਦੇ ਦਿਨਾਂ ਦੇ ਵਿੱਚ, ਕਿਸੇ ਦਾ ਜੀ ਨਹੀਂ ਕਰਦਾ। ਲੇਕਿਨ ਕੁਝ ਮਸਲੇ ਇਦਾਂ ਦੇ ਹੁੰਦੇ ਨੇ ਜਿਹੜੇ ਕਾਰਜਾਂ ਨਾਲੋਂ, ਕੰਮਾਂ ਨਾਲੋਂ ਜ਼ਰੂਰੀ ਹੋ ਜਾਂਦੇ ਆ। ਇੱਕੋ ਹੀ ਗੰਭੀਰ ਮਸਲਾ ਪੰਜਾਬ ਦਾ, ਉਹ ਨਸ਼ਾ।
ਅੱਜ ਪੰਜਾਬ ਦਾ ਕੱਲਾ ਕੱਲਾ ਘਰ ਜਿਹੜਾ ਹੈ, ਕੱਲਾ ਕੱਲਾ ਪਿੰਡ, ਕੱਲਾ ਕੱਲਾ ਸ਼ਹਿਰ ਇਸ ਨਸ਼ੇ ਦੀ ਲਪੇਟ ਦੇ ਵਿੱਚ ਆ। ਸਰਕਾਰ ਨੇ ਜਦੋਂ ਸੱਤਾ ਹਾਸਲ ਕਰਨੀ ਸੀ, ਉਦੋਂ ਵਾਅਦੇ ਇਹ ਕੀਤੇ ਸੀ ਕਿ ਅਸੀਂ ਚਾਰ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਨਸ਼ਾ ਉਹ ਖਤਮ ਕਰ ਦਿਆਂਗੇ, ਲੇਕਿਨ ਅੱਜ ਚਾਰ ਸਾਲ ਹੋਣ ਨੂੰ ਆ ਰਹੇ ਨੇ, ਅਜੇ ਤੱਕ ਆਮ ਕਾਰੋਬਾਰੀ ਨਸ਼ੇ ਦੇ ਜਿਹੜੇ ਨੇ ਉਹ ਆਮ ਖੁੱਲੇ ਤਰੀਕੇ ਦੇ ਨਾਲ ਬੇਖੌਫ, ਨਾ ਉਹਨਾਂ ਨੂੰ ਸਰਕਾਰ ਦਾ ਡਰ ਆ, ਨਾ ਪੁਲਿਸ ਦਾ ਡਰ ਆ, ਨਾ ਉਹਨਾਂ ਨੂੰ ਕਿਸੇ ਪਿੰਡ ਵਾਲੇ ਦਾ ਡਰ ਆ। ਮਸਲਾ ਇਹੋ ਹੀ ਆ ਕਿ ਜਿਹੜੇ ਘਰ ਦੇ ਸਾਹਮਣੇ ਅੱਜ ਅਸੀਂ ਬੈਠੇ ਆ, ਇਸ ਘਰ ਦੇ ਵਿੱਚ ਸ਼ਰੇਆਮ ਇੱਕ ਔਰਤ ਜਿਹੜੀ ਆ ਉਹ ਨਸ਼ਾ ਵੇਚਦੀ ਆ। ਸਾਰਾ ਪਿੰਡ, ਸਾਰਾ ਇਲਾਕਾ ਜਾਣਦਾ। ਦੂਰ ਦਰਾਡੇ ਤੋਂ ਜਿਹੜੇ ਲੋਕ ਆ ਇੱਥੇ ਨਸ਼ਾ ਲੈਣ ਵਾਸਤੇ ਆਉਂਦੇ ਆ। ਅੱਜ ਵੀ ਉਹ ਨਸ਼ਾ ਲੈਣ ਆਏ ਸੀ। ਇੱਕ ਦੀ ਐਕਟਿਵਾ ਫੜ ਕੇ ਅਸੀਂ ਇੱਥੇ ਜ਼ਬਤ ਕੀਤੀ ਆ ਤੇ ਉਹਦੀ ਚਾਬੀ ਐਸਐਚਓ ਸਾਹਿਬ ਨੂੰ ਦਿੱਤੀ ਆ। ਉਹ ਨਸ਼ਾ ਵੇਚਣ ਵਾਲੀ ਔਰਤ ਜਿਹੜੀ ਆ, ਉਹਨੇ ਪਿੰਡ ਦੇ ਮੋਹਤਬਾਰ ਸਰਪੰਚ ਬੈਠੇ ਆ, ਇਲਾਕੇ ਦੇ ਪਤਵੰਤੇ ਬੈਠੇ ਆ, ਸ਼ਰੇਆਮ ਜਿਹੜੀਆਂ ਗੰਦੀਆਂ ਗਾਲਾਂ ਮਾਵਾਂ ਦੀਆਂ, ਭੈਣਾਂ ਦੀਆਂ, ਧੀਆਂ ਦੀਆਂ ਕੱਢ ਕੇ ਜੇ ਉਹਨੇ ਛਾਤੀ ਤੇ ਹੱਥ ਮਾਰ ਕੇ ਗੱਲ ਆਖੀ ਹੈ ਕਿ ਜੋ ਹੁੰਦਾ ਕਰ ਲੋ, ਮੈਂ ਇਦਾਂ ਹੀ ਕਰਨਾ, ਜੇ ਜੇ ਤੁਸੀਂ ਕਰਨਾ ਤੇ ਪੰਜਾਹ ਹਜ਼ਾਰ ਰੁਪਇਆ ਮੈਨੂੰ ਮਹੀਨਾ ਦੇਈ ਚੱਲੋ, ਮੈਂ ਬੰਦ ਕਰ ਦੇਣੀ ਆ।
ਇਹਦਾ ਫਿਰ ਮੁੱਖ ਕਾਰਨ ਕੀ ਹੋਇਆ ਵੀ ਬੇਰੁਜ਼ਗਾਰੀ ਹੋ ਗਈ ਕਿ ਜਾਂ ਨਸ਼ਾ ਇੱਕ ਫਿਤਰਤ ਬਣ ਗਈ ਹੈ ਵੀ ਵੇਚਣਾ ਹੀ ਵੇਚਣਾ?
ਨਹੀਂ, ਬੇਰੁਜ਼ਗਾਰੀ ਦੀ ਗੱਲ ਨਹੀਂ ਹੈ ਕੋਈ ਜੀ। ਲੋਕਾਂ ਦੀਆਂ ਲਾਸ਼ਾਂ ਉੱਤੇ ਵੀ ਕਦੀ ਕਿਸੇ ਨੇ ਆਪਣੇ ਰੁਜ਼ਗਾਰ ਚਲਾਏ ਆ। ਅੱਜ ਆਮ ਇਹ ਨਸ਼ਾ ਆਉਣ ਕਿੱਥੋਂ ਡਿਆ ਆ, ਇਹਦੀਆਂ ਤਾਰਾਂ ਮਗਰ ਕਿੱਥੇ ਜੁੜਦੀਆਂ ਆ? ਇਹ ਨਸ਼ਾ ਪੰਜਾਬ 'ਚ ਹੀ ਇਕੱਲਾ ਆਉਂਦਾ ਹੈ ਕਿ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਵੀ ਇਹ ਨਸ਼ੇ ਦਾ ਕਾਰੋਬਾਰ ਚੱਲਦਾ ਹੈ? ਪੰਜਾਬ ਦੀ ਜਵਾਨੀ ਨੂੰ ਹੀ ਇਹਦਾ ਮੁੱਖ ਟਾਰਗੇਟ ਜਿਹੜਾ ਉਹ ਬਣਾਇਆ ਜਾ ਰਿਹਾ। ਪੰਜਾਬ ਦਾ ਕੱਲਾ ਕੱਲਾ ਘਰ ਜਿਹੜਾ ਵਾ ਉਹ ਨਸ਼ੇ ਦੀ ਗ੍ਰਿਫਤ ਦੇ ਵਿੱਚ ਆ। ਸੋ ਸਾਡੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇੱਕੋ ਹੀ ਮੰਗ ਆ ਕਿ ਤੁਸੀਂ ਦੋ ਚਾਰ ਘਰ ਢਾਹ ਕੇ ਲੋਕਾਂ ਦੀ ਜਿਹੜੀ ਹੈ ਉਹ ਖਿੱਚ ਦਾ ਕੇਂਦਰ ਬਣ ਰਹੇ ਹੋ ਵੀ ਅਸੀਂ ਕਾਰਵਾਈ ਕਰ ਰਹੇ ਆ, ਪਰ ਗਰਾਊਂਡ ਲੈਵਲ ਤੇ ਜਿਹੜੀਆਂ ਰਿਪੋਰਟਾਂ ਨੇ ਉਹ ਕੁਝ ਹੋਰ ਬਿਆਨ ਕਰਦੀਆਂ ਨੇ। ਨਸ਼ੇ ਦਾ ਕਾਰੋਬਾਰ ਉਹ ਐਨ ਖੁੱਲ੍ਹ ਕੇ ਜਿਹੜੇ ਨੇ ਨਸ਼ੇ ਦੇ ਵਪਾਰੀ ਚਲਾ ਰਹੇ ਆ, ਉਹਨਾਂ ਉੱਤੇ ਕੋਈ ਕਾਰਵਾਈ ਜਿਹੜੀ ਹੈ ਉਹ ਸਰਕਾਰ ਵੱਲੋਂ ਨਹੀਂ ਕੀਤੀ ਜਾ ਰਹੀ।
ਮੌਕੇ ਤੇ ਪੁਲਿਸ ਪਹੁੰਚੀ ਹੈ ਜੀ, ਉਹਨਾਂ ਤੋਂ ਮਤਲਬ ਕੀ ਕਾਰਵਾਈ?
ਹਾਂਜੀ, ਐਸਐਚਓ ਸਾਹਿਬ ਆਏ ਆ ਬੜੇ ਸਤਿ- ਸਤਿਕਾਰ ਨਾਲ। ਉਹਨਾਂ ਨੇ ਸਾਰੇ ਪਿੰਡ ਵਾਲਿਆਂ ਦੀ ਗੱਲ ਨੂੰ ਜਿਹੜਾ ਉਹ ਸੁਣਿਆ ਆ। ਉਹਨਾਂ ਨੇ ਮਸਲੇ ਦਾ, ਕਿਉਂਕਿ ਉਹ ਸ਼ਾਇਦ ਦੋ ਦਿਨ ਪਹਿਲਾਂ ਹੀ ਇੱਥੇ ਉਹਨਾਂ ਨੇ ਜੁਆਇਨਿੰਗ ਕੀਤੀ ਆ, ਲੇਕਿਨ ਇਹ ਜੜ੍ਹਾਂ ਇਹਦੀਆਂ ਬੜੀਆਂ ਡੂੰਘੀਆਂ ਨੇ। ਪਹਿਲਾਂ ਵੀ ਕਈ ਵਾਰ ਸਾਡੇ ਆ ਚਾਚਾ ਜੀ ਸਰਦਾਰ ਗੁਰਲਾਬ ਸਿੰਘ ਇਸੇ ਮਸਲੇ ਉੱਤੇ ਪਾਣੀ ਦੀ ਟੈਂਕੀ ਦੇ ਸਾਰਾ ਦਿਨ ਰਹੇ ਸਨ। ਸਰਕਾਰ ਪ੍ਰਸ਼ਾਸਨ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਜਿਹੜਾ ਹੈ ਉਹ ਤੁਹਾਡੇ ਇਹਨਾਂ ਮਸਲਿਆਂ ਦਾ ਹੱਲ ਕੱਢਾਂਗੇ। ਉਹ ਕੋਈ ਹੱਲ ਨਹੀਂ ਕੱਢਿਆ। ਪੁਲਿਸ ਕਈ ਵਾਰ ਇਹਨਾਂ ਦੇ ਘਰਾਂ 'ਚ ਆਈ ਨਸ਼ਾ ਵੇਚਣ ਵਾਲਿਆਂ ਦੇ, ਲੇਕਿਨ ਬਹਿ ਕੇ ਬਿਨਾਂ ਕੋਈ ਕਾਰਵਾਈ ਕੀਤਿਆਂ ਜਿਹੜੀ ਹੈ ਉਹ ਇੱਥੋਂ ਵਾਪਸ ਜਾ ਚੁੱਕੀ ਆ, ਲੇਕਿਨ ਉਹ ਖੁੱਲ੍ਹ ਦਿਲੀ ਦੇ ਨਾਲ ਆਪਣਾ ਕਾਰੋਬਾਰ ਜਿਹੜਾ ਉਹ ਚਲਾ ਰਹੇ।
ਇੱਕ ਮਾਨ ਸਰਕਾਰ ਵੱਲੋਂ ਵਾਅਦਾ ਦਿੱਤਾ ਜਾ ਰਿਹਾ ਨਸ਼ਿਆਂ ਵਿਰੁੱਧ ਯੁੱਧ।
ਜੀ ਜੀ
ਨਸ਼ਿਆਂ ਵਿਰੁੱਧ ਯੁੱਧ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਨਸ਼ਿਆਂ ਦੇ ਵਿਰੁੱਧ ਯੁੱਧ ਇਹ ਤੇ ਸਾਰਿਆਂ ਨੂੰ ਪਤਾ ਹੀ ਹੈ ਵੀ ਇਹ ਪੋਸਟਰ ਇਹਦੇ ਬੈਨਰ ਲਾਏ ਜਿਹੜੇ ਆ, ਉੱਥੋਂ ਤੱਕ ਹੀ ਗੱਲ ਸੀਮਿਤ ਹੈ। ਜੇ ਸਰਕਾਰ ਸੱਚਮੁੱਚ ਜਾਗਦੀ ਹੈ, ਸੁਹਿਰਦ ਹੁੰਦੀ ਹੈ ਇਹ ਮਸਲੇ ਉੱਤੇ, ਪੰਜਾਬ ਦਾ ਮੁੱਖ ਮੰਤਰੀ ਦਿੱਲੀ ਜਾ ਕੇ ਭੰਗੜੇ ਪਾ ਰਿਹਾ, ਇੱਥੇ ਲੋਕ ਜਿਹੜੇ ਆ ਨਸ਼ੇ ਦੇ ਨਾਲ ਮਰ ਰਹੇ ਆ। ਆਮ ਕੋਈ ਬੰਦਾ ਇਹਦੇ ਖਿਲਾਫ ਆਵਾਜ਼ ਵੀ ਚੁੱਕਦਾ ਹੈ ਤੇ ਉਹਨੂੰ ਇਹ ਵੀ ਨਹੀਂ ਪਤਾ ਕਿ ਮੈਂ ਕੰਮ ਤੇ ਜਾ ਰਿਹਾ, ਮੈਂ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ। ਵੇਖੋ, ਮਾਈਕ ਦੇ ਸਾਹਮਣੇ ਆ ਕੇ ਬੋਲਣਾ ਵੀ ਅੱਜ ਔਖਾ ਹੋ ਗਿਆ। ਜੇ ਪੁਲਿਸ ਨੂੰ ਦੱਸਦੇ ਆ ਤੇ ਤਾਂ ਵੀ ਸਾਡੀ ਜਾਨ ਜਿਹੜੀ ਆ ਉਹ ਐ ਕੜਿੱਕੀ ਚੜੀ ਰਹਿੰਦੀ ਹੈ ਕਿ ਪਤਾ ਨਹੀਂ ਕੀ ਕਾਰਵਾਈ ਹੋ ਜਾਣੀ ਹੈ, ਕਿੱਥੇ ਲੁੱਟਾਂ ਖੋਹਾਂ, ਕਤਲ, ਡਾਕੇ, ਧਾੜੇ, ਜਿਹੜੀ ਕਾਨੂੰਨ ਦੀ ਹਾਲਤ ਆ ਬਹੁਤ ਵਿਗੜੀ ਹੋਈ ਹੈ। ਇਸ ਕਰਕੇ ਬੈਨਰ ਹੀ ਇਕੱਲੇ ਲੱਗੇ, ਕੋਈ ਕਾਰਵਾਈ ਕੋਈ ਨਹੀਂ।
ਜਿਹੜੇ ਜਿਹੜੇ ਨੌਜਵਾਨ ਦੀ ਐਕਟਿਵਾ ਫੜੀ ਹੈ ਜੀ, ਉਹ ਨੌਜਵਾਨ ਪੁਲਿਸ ਦੇ ਹੱਥ ਸੀ ਜਾਂ ਭੱਜ ਗਿਆ?
ਨਹੀਂ ਨਹੀਂ, ਉਹ ਭੱਜ ਗਿਆ ਜੀ।
ਠੀਕ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਆ ਜਿਹੜੇ ਮਸਲੇ ਤਾਂ ਆਪਾਂ ਇਕੱਠੇ ਹੋਏ ਆ, ਇਹ ਸਰਕਾਰ ਦੀ ਵੀ ਇਹੋ ਹੀ ਨਸ਼ਿਆਂ ਵਿਰੁੱਧ ਤੇ ਜਿਹੜੀ ਸੰਗਤ ਨਾਲ ਖੜੀ ਹੋਈ ਹੈ, ਇਹਨਾਂ ਨੂੰ ਮੈਂ ਇਹੋ ਆਸ਼ਵਾਸਨ ਦਿਵਾਉਣਾ ਆ ਕਿ ਅਸੀਂ ਜਿਹੜਾ ਇਹ ਨਸ਼ਾ ਆ ਇਹਨੂੰ ਖਤਮ ਕਰਕੇ ਹਟਾਂਗੇ ਤੇ ਜਲਦ ਹੀ ਕਰਾਂਗੇ।
ਸਾਹਮਣੇ
ਚੰਦ ਦਿਨਾਂ ਦੇ ਵਿੱਚ ਹੀ ਤੁਹਾਡੇ ਸਾਹਮਣੇ ਰਿਜ਼ਲਟ ਹੋਊਗਾ। ਹੋਰ ਜੇ ਕਿਸੇ ਨੂੰ ਇਹਦੇ ਬਾਰੇ ਕੋਈ ਗੱਲ ਕਰਨੀ ਹੈ ਤੇ ਆਪਣੇ ਵਿਚਾਰ ਰੱਖੇ।
ਜਨਾਬ ਜੀ, ਤੁਸੀਂ ਵਿਸ਼ਵਾਸ ਦਿਵਾਤਾ, ਸਾਡੇ ਤੇ ਉਹੀ ਬੇਨਤੀ ਹੈ ਵੀ ਤੁਸੀਂ ਇਹਨਾਂ ਤੇ ਕੰਟਰੋਲ ਕਰ ਦਿਓ।
ਮੈਂ ਜਵਾਬ ਦਊਂਗਾ।
ਅਸੀਂ
ਇਹ ਬਿਲਕੁਲ ਸੌ ਪਰਸੈਂਟ ਕੰਟਰੋਲ ਹੋਊਗਾ ਇਹਨਾਂ ਦੇ, ਸੌ ਪਰਸੈਂਟ ਕੰਟਰੋਲ।
ਠੀਕ ਹੈ ਜੀ।
ਬੋਲੇ ਸੋ ਨਿਹਾਲ।
ਕਿੰਨੇ ਦਿਨਾਂ 'ਚ
ਸਾਰੇ ਇਹਨਾਂ ਤੇ ਹੱਥ ਰੱਖ ਦਿਓ।
ਇਹਨਾਂ ਦੇ ਹੱਥ ਹੀ ਆ, ਇਹਦੇ ਨਾਲ ਹੀ ਹੱਥ ਮੇਰਾ।
ਨਹੀਂ ਰੱਖੋ ਇਹਨਾਂ ਦੇ
ਬਹੁਤ ਵਧੀਆ ਅਫਸਰ ਆਏ, ਦੋਵੇਂ ਅਫਸਰ ਵਧੀਆ।
ਇਹਨਾਂ ਦੇ ਹੱਥ ਰੱਖੋ, ਫਿਰ ਸਾਨੂੰ ਵਿਸ਼ਵਾਸ ਕੱਲ੍ਹ ਹੀ ਆਏ। ਇਹ ਇਹਨਾਂ ਦਾ ਹੱਥ ਰੱਖੋ ਫੋਟੋ। ਨਹੀਂ ਨਹੀਂ, ਰੱਖੋ ਰੱਖੋ।
ਮੇਰੀ ਗੱਲ ਸੁਣੋ।
ਅਸੀਂ ਭਰਾ ਡਰੇ ਬੜੇ ਆ।
ਉਹ ਨਹੀਂ ਨਹੀਂ, ਜਥੇਦਾਰ ਦੀ ਗੱਲ ਇਹ ਆ, ਮੈਂ ਤੁਹਾਨੂੰ ਆਉਂਦਿਆਂ ਕਿਹਾ ਆ, ਤੁਸੀਂ ਕਿਹਾ ਸੀ ਨਾ ਵੀ ਇਹਨਾਂ ਦੀ ਜ਼ਿੰਮੇਵਾਰੀ ਲਾਓ, ਮੈਂ ਕਿਹਾ ਨਹੀਂ, ਮੈਂ ਜਵਾਬ ਦਿਆਂ ਨਾ। ਠੀਕ ਹੈ ਜੀ, ਇਹਦੀ ਇਕੱਲੇ ਦੀ ਜ਼ਿੰਮੇਵਾਰੀ ਨਹੀਂ ਹੋਊਗੀ, ਮੈਂ ਵੀ ਨਾਲ ਜਵਾਬ ਦੇਵਾਂਗਾ। ਇਹ ਤੋਂ ਬਾਅਦ ਮੈਂ ਕੀ ਕਰ ਸਕਦਾ?
ਆਸ਼ੀਰਵਾਦ ਦੇ ਦਿਓ ਨਾਲੇ ਭਰਾ ਨੂੰ।
ਆਸ਼ੀਰਵਾਦ ਦੇ ਸਾਰਾ। ਠੀਕ ਆ।
ਜ਼ਿੰਮੇਵਾਰ।
ਚਲੋ। ਹਾਂਜੀ ਸਰ, ਇੱਕ ਮਰਵੀ ਖੁਰਦ ਦਾ ਇੱਕ ਮਾਮਲਾ ਸੀ ਜ਼ਮੀਨ ਦਾ, ਕੀ ਮਾਮਲਾ ਜਿੱਥੇ ਕਈ ਜਿੱਥੇ ਕਾਫੀ ਹੋ ਹੱਲਾ ਵੀ ਮਚਿਆ?
ਤੇ ਮਰਵੀ ਖੁਰਦ ਆ ਨਾ ਜ਼ਮੀਨ ਦਾ ਮਸਲਾ ਆ, ਉਹਦੇ ਵਿੱਚ ਮੇਜਰ ਸਿੰਘ ਨਾਂ ਦੇ ਬੰਦੇ ਨੇ ਕੋਈ ਜ਼ਮੀਨ ਖਰੀਦੀ ਆ ਤੇ ਉਹ ਜਿਹੜੀ ਆ ਉਹਦੇ ਦੋਵਾਂ ਪਾਰਟੀਆਂ ਨੂੰ ਇਹ ਟਾਈਮ ਦਿੱਤਾ ਗਿਆ ਆ। ਇਹਨਾਂ ਦਾ ਜਿਹੜਾ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਮੈਟਰ, ਜੋ ਵੀ ਹਾਈ ਕੋਰਟ ਸ਼੍ਰੀਮਾਨ ਦਾ ਜਿਹੜਾ ਸਾਨੂੰ ਹੁਕਮ ਹੋਊਗਾ ਉਹਨੂੰ ਅਮਲ 'ਚ ਲਿਆਂਦਾ।
ਪਰ ਉਹ ਇਹ 'ਚ ਦੱਸਿਆ, ਉਹ ਕਹਿ ਰਹੇ ਜੀ ਪਰਿਵਾਰ, ਪੀੜਿਤ ਪਰਿਵਾਰ ਕਹਿ ਰਿਹਾ ਕਿ ਮੇਰਾ ਘਰ ਵਾਲਾ ਨਸ਼ਾ ਕਰਦਾ ਸੀ, ਨਸ਼ੇ ਦੇ ਲੋਰ ਦੇ ਵਿੱਚ ਉਹਦੇ ਕੋਲ ਰਜਿਸਟਰੀਆਂ ਕਰਾਈਆਂ ਗਈਆਂ, ਕੁਛ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ?
ਨਹੀਂ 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 ਨਹੀਂ, ਉਹ ਵੇਖੋ ਨਾ, ਉਹ ਅਲੱਗ-ਅਲੱਗ ਸਮੇਂ ਦੇ ਵਿੱਚ ਛੇ ਰਜਿਸਟਰੀਆਂ ਹੋਈਆਂ ਨੇ ਅਲੱਗ-ਅਲੱਗ ਸਮੇਂ 'ਚ, ਤੇ ਉਹ ਇੱਕ ਅੱਧੀ ਰਜਿਸਟਰੀ ਤੇ ਚਲੋ ਇਹਨਾਂ ਦੇ ਲੋਕਾਂ ਦੇ ਕਹਿਣ ਮੁਤਾਬਕ ਜਿਹੜੀ ਆ ਹੋ ਸਕਦੀ ਆ, ਵੱਖ ਵੱਖ ਸਮੇਂ ਤੇ ਛੇ ਰਜਿਸਟਰੀਆਂ ਹੋਣੀਆਂ, ਉਹ ਤੇ ਕੋਈ ਸਵਾਲ ਨਹੀਂ।
ਹੁਣ ਮੁੱਢਲੀ ਤਫਤੀਸ਼ ਕੀ ਆਇਆ ਸੀ?
ਨਹੀਂ, ਅਜੇ ਸੁਣ ਰਹੇ ਹਾਂ, ਅੱਜ ਮੈਂ ਪਹਿਲੇ ਦਿਨ ਹੀ ਮਿਲ ਲਿਆ।
ਹਾਂਜੀ ਦੇਵਾ।
ਹਾਂਜੀ ਸਰ, ਕੀ ਮਾਮਲਾ ਸੀ ਅੱਜ ਦਾ ਜੀ?
ਅੱਜ ਇੱਥੇ ਵਡਾਲਾ ਵੀਰ ਦੀ ਸੰਗਤ ਨੇ ਧਰਨਾ ਦਿੱਤਾ ਸੀ ਨਸ਼ਿਆਂ ਦੇ ਖਿਲਾਫ, ਜਿਹੜੇ ਲੋਕ ਨਸ਼ਾ ਵੇਚਦੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜੋ ਅਸੀਂ ਪਹਿਲਾਂ ਹੀ ਕਰ ਰਹੇ ਹਾਂ, ਇਹਨਾਂ ਨੂੰ ਇਹੋ ਆਸ਼ਵਾਸਨ ਦਵਾਇਆ ਆ ਕਿ ਜਿਹੜਾ ਵੀ ਇਹ ਜਿਹੜਾ ਵੀ ਕੋਈ ਨਸ਼ਾ ਵੇਚਦਾ ਹੋਊਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਊਗੀ।
ਪਰ ਅੱਜ ਧਰਨਾ ਲਾਉਣ ਦਾ ਕੀ ਮਕਸਦ ਮਕਸਦ
ਅੱਜ ਇਹਨਾਂ ਦਾ ਮਕਸਦ ਇਹੋ ਹੀ ਕਿ ਜਿਹੜੇ ਸਾਡੇ ਬੱਚੇ ਆ ਨਸ਼ਾ ਕਰਦੇ ਆ ਤੇ ਉਹ ਪੇਰੈਂਟਸ ਦੇ ਗੱਲ ਕਰਦੇ ਆ, ਤੇ ਇਸ ਚੀਜ਼ ਤੇ ਕੰਟਰੋਲ ਕੀਤਾ ਜਾਵੇ। ਉਹ ਤੇ ਸਰਕਾਰ ਦਾ ਪਹਿਲਾਂ ਨਸ਼ਾ ਵਿਰੁੱਧ ਜਿਹੜਾ ਯੁੱਧ ਆ ਉਹ ਚੱਲ ਰਿਹਾ ਤੇ ਉਹਦੇ ਵਿੱਚ ਅਸੀਂ ਜਲਦੀ ਤੇ ਕੰਟਰੋਲ ਕਰ ਲਾਂਗੇ।
ਤੇ ਅੱਜ ਸਰ ਇੱਕ ਪਾਰਟਿਕੂਲਰ ਘਰ ਹੈ ਕਿ ਜਿੱਥੇ ਕਹਿੰਦੇ ਨਸ਼ਾ ਵੇਚਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਅੱਜ ਇੱਕ ਐਕਟਿਵਾ ਹੀ ਫੜੀ ਉਹਨਾਂ ਨੇ, ਕੀ ਇਸ ਤਰ੍ਹਾਂ ਦਾ ਕੀ ਮਾਮਲਾ?
ਨਹੀਂ ਨਹੀਂ ਨਹੀਂ, ਅਜੇ ਇਹਦੇ ਬਾਰੇ ਜਦੋਂ ਇਹ- ਇਹਨਾਂ ਦੇ ਪਿੰਡਾਂ ਦੇ ਦੱਸਣ ਮੁਤਾਬਕ ਕੋਈ ਕੋਮਲ ਨਾਂ ਦੀ ਇੱਥੇ ਲੱਗੀ ਹੈ ਜਿਹੜੀ ਨਸ਼ਾ ਵੇਚਦੀ ਹੈ, ਤੇ ਅਸੀਂ ਉਹਦੀ ਤਫਤੀਸ਼ ਕਰ ਰਹੇ ਹਾਂ। ਜਿਹੜੀ ਵੀ ਕੋਈ ਗੱਲ ਸਾਹਮਣੇ ਆਊ, ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ, ਦੂਜੀ ਗੱਲ।